ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਭ ਤੋਂ ਪਹਿਲਾਂ ਮੰਡੀ ਕਿਲਿਆਂਵਾਲੀ ਦੇ ਸਾਰੇ ਨਿਵਾਸੀਆਂ ਨੂੰ ਵਧਾਈ ਦਿੰਨੇ ਆ ਵੀ ਜਿਹੜੀ ਸੀਵਰੇਜ ਦੀ ਪ੍ਰੋਬਲਮ ਪਿਛਲੇ ਕੁਝ ਟਾਈਮ ਤੋਂ ਇੱਥੇ ਚੱਲ ਰਹੀ ਸੀ, ਉਹਦਾ ਕਾਫੀ ਹੱਦ ਤੱਕ ਹੱਲ ਕਰ ਲਿਆ ਗਿਆ, ਕਾਫੀ ਹੱਦ ਤੱਕ ਹੀ ਪੂਰਾ ਹੀ ਹੱਲ ਕਰ ਲਿਆ ਗਿਆ। ਜਿਹਦੇ ਚੋਂ ਜੇ ਮੈਂ ਸ਼ੁਰੂ ਕਰਾਂ ਤਾਂ ਪਹਿਲਾਂ ਬੱਸ ਸਟੈਂਡ ਵਾਲੀ ਗਲੀ, ਜਿੱਦਣ ਕੁਝ ਸਾਡੇ ਵੀਰਾਂ ਭਰਾਵਾਂ ਨੇ ਉੱਥੇ ਜ਼ਿਆਦਾ ਪ੍ਰੋਬਲਮ ਆਈ ਤਾਂ ਇੱਕ ਦਿਨ ਧਰਨਾ ਵੀ ਲਾਉਣਾ ਪੈ ਗਿਆ ਸੀ, ਉਹ ਕੰਮ ਹੋ ਚੁੱਕਿਆ। ਤੇ ਇਹ ਜਿਹੜਾ ਵੀਹ ਤੋਂ ਪੱਚੀ ਲੱਖ ਦਾ ਕੰਮ ਚੱਲ ਰਿਹਾ, ਜਿਹਦੇ ਵਿੱਚ ਸਕਸ਼ਨ ਮਸ਼ੀਨ ਨਾਲ ਸਾਰੀ ਮੰਡੀ ਦੀ ਸਫਾਈ, ਪਲੱਸ ਆ ਸਾਡੇ ਪਿੱਛੇ ਤੁਸੀਂ ਐਸਟੀਪੀ ਦੇਖ ਰਹੇ ਹੋ, ਇਹਨੂੰ ਪਹਿਲਾਂ ਬੰਦ ਕਰਨਾ ਪੈਂਦਾ ਸੀ ਨਿਕਾਸੀ ਨਾ ਹੋਣ ਕਰਕੇ। ਉਹਦਾ ਵੀ ਜਿਹੜਾ ਪ੍ਰਬੰਧ ਹੈ ਉਹ ਵੀ ਮੰਤਰੀ ਸਾਹਿਬ ਜਥੇਦਾਰ ਗੁਰਮੀਤ ਸਿੰਘ ਖੁੱਡੀਆਂ ਦੇ ਯਤਨਾਂ ਕਰਕੇ, ਪਲੱਸ ਸਾਰੇ ਹੀ ਸਾਡੇ ਜਿਹੜੇ ਸੱਜਣ ਮਿੱਤਰ ਮੰਡੀ ਦੇ ਇੱਥੇ ਖੜੇ ਆ, ਪੰਚਾਇਤ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਤੇ ਸਾਡਾ ਸਟਾਫ, ਸੈਕਟਰੀ ਸਾਹਿਬ ਤੇ ਬੀਡੀਓ ਸਾਹਿਬ, ਸਾਰਿਆਂ ਦੀ ਮਿਹਨਤ ਨਾਲ ਇਹ ਪ੍ਰੋਜੈਕਟ ਹੈ ਜਿਹੜਾ ਸੱਠ ਲੱਖ ਰੁਪਏ ਦਾ ਟੋਟਲ ਬਣ ਕੇ ਅਪਰੂਵ ਹੋ ਚੁੱਕਿਆ, ਜਿਹਦੇ ਚੋਂ ਮੈਂ ਜਿਵੇਂ ਕਿਹਾ ਸੀ ਵੀ ਪੱਚੀ ਲੱਖ ਦਾ ਕੰਮ ਆਲਰੇਡੀ ਚੱਲੀ ਜਾਂਦਾ, ਸਾਰੀ ਸਫਾਈ ਵਧੀਆ ਹੋਣੀ ਹੈ, ਪਲੱਸ ਐਸਟੀਪੀ ਦਾ ਵੀ ਉਹ ਅਪਰੂਵ ਹੋ ਚੁੱਕਿਆ, ਹੁਣ ਕਦੇ ਵੀ ਇਹਨੂੰ ਬੰਦ ਨਹੀਂ ਕਰਨਾ ਪੈਣਾ ਨਿਕਾਸੀ ਲਈ, ਜਿਹਦੇ ਲਈ ਮੈਂ ਦੁਬਾਰੇ ਇੱਕ ਵਾਰ ਸਾਰੀ ਮੰਡੀ ਨੂੰ ਤੇ ਮੰਤਰੀ ਸਾਹਿਬ ਨੂੰ ਵਧਾਈ ਦੇਵਾਂਗਾ। ਤੇ ਇਦੋਂ ਵੀ ਵੱਡਾ ਪ੍ਰੋਜੈਕਟ ਹੁਣ ਆਉਣ ਵਾਲੇ ਵੇਲੇ, ਤਾਂ ਕਿ ਜਿਹੜੇ ਗਾਂਹ ਲੰਬੇ ਸਮੇਂ ਲਈ ਆਉਣ ਵਾਲੇ ਸਾਲਾਂ ਲਈ ਮੰਡੀ 'ਚ ਕੋਈ ਪ੍ਰੋਬਲਮ ਨਾ ਆਵੇ, ਉਹਦੇ ਲਈ ਆਪਾਂ ਅਪਲਾਈ ਕਰਤਾ। ਇੱਕ ਵਾਰ ਸੱਠ ਲੱਖ ਨਾਲ ਸਾਰੀ ਮੰਡੀ ਦਾ ਆਪਾਂ ਪੂਰੇ ਵਧੀਆ ਤਰੀਕੇ ਨਾਲ ਸਫਾਈ ਤੇ ਸੀਵਰੇਜ ਦਾ ਹੱਲ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।